ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਜਸਵੀਰ ਸਿੰਘ ਜੀ ਖਾਲਸਾ, ਪਿੱਪਲ ਮਾਜਰਾ ਚਮਕੌਰ ਸਾਹਿਬ ਤੋਂ, ਜੋ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂ ਇਲੈਕਸ਼ਨ ਲੜ ਰਿਹਾ ਹਾਂ। ਸੋ ਆਪ ਜੀਆਂ ਦਾ ਸੇਵਾਦਾਰ ਬਣ ਕੇ ਇਸ ਹਲਕਾ ਅਨੰਦਪੁਰ ਸਾਹਿਬ ਦੀ ਮੈਂ ਸੇਵਾ ਕਰਨਾ ਚਾਹੁੰਦਾ ਹਾਂ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਦਾਸ ਦਾ ਸਹਿਯੋਗ ਕਰਿਓ। ਆਉਣ ਵਾਲਾ ਅਗਲਾ ਸਮਾਂ ਜਿਹੜਾ ਸਾਡਾ ਵਧੀਆ ਬਣ ਸਕੇ, ਜਿਵੇਂ ਭਰੂਣ ਹੱਤਿਆ ਹੁੰਦੀ ਆ, ਇਹਨੂੰ ਵੀ ਆਪਾਂ ਠੱਲ੍ਹ ਪਾ ਸਕੀਏ ਔਰ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਅੰਤਰਰਾਸ਼ਟਰੀ ਏਅਰਪੋਰਟ ਬਣਨਾ ਚਾਹੀਦਾ। ਜਿਹੜੀਆਂ ਸੰਗਤਾਂ ਖਾਲਸੇ ਦੀ ਜਨਮ ਭੂਮੀ ਤੇ ਆਉਂਦੀਆਂ ਨੇ, ਬਹੁਤ ਰੁਲਦੀਆਂ ਆਉਂਦੀਆਂ ਨੇ, ਪਰ ਮੈਂ ਬੇਨਤੀ ਕਰ ਜਾਵਾਂ, ਜੇ ਤੁਸੀਂ ਮੈਨੂੰ ਇਹ ਮੌਕਾ ਦਿਓਗੇ ਸੇਵਾ ਕਰਨ ਦਾ, ਤੇ ਅੱਗੇ ਜਾ ਕੇ ਮੈਂ ਇਹ ਆਵਾਜ਼ ਬੁਲੰਦ ਕਰ ਸਕਾਂਗਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਏਅਰਪੋਰਟ ਬਣਨਾ ਚਾਹੀਦਾ ਖਾਲਸੇ ਦੀ ਜਨਮ ਭੂਮੀ ਤੇ। ਔਰ ਚੌਥਾ ਮੇਰਾ ਮਿਸ਼ਨ ਇਹ ਆ ਕਿ ਜਿਹੜੀ ਇਹ ਨਸ਼ੇ ਦਾ ਬਹੁਤ ਜ਼ਿਆਦਾ ਚਿੱਕੜ ਚੱਲ ਰਿਹਾ, ਨੌਜਵਾਨ ਬੱਚੇ ਮਰ ਰਹੇ ਨੇ ਨਸ਼ਿਆਂ ਦੇ ਵਿੱਚ। ਕਈਆਂ ਨੇ ਗੁਟਕਿਆਂ ਦੀਆਂ ਕਸਮਾਂ ਖਾ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਔਰ ਨਸ਼ੇ ਨੂੰ ਘਟਾਉਣ ਦੀ ਬਜਾਏ ਨਸ਼ਾ ਵਧਾਇਆ ਗਿਆ। ਹਰ ਇੱਕ ਪਿੰਡ ਦੇ ਵਿੱਚ ਨਸ਼ਾ ਪਹੁੰਚਿਆ ਗਿਆ। ਪਰ ਮੈਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਔਰ ਹਰ ਇੱਕ ਧਰਮ ਨੂੰ ਨਾਲ ਲੈ ਕੇ ਆਪ ਜੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਤੁਸੀਂ ਮੈਨੂੰ ਮੌਕਾ ਦਿਓ ਸੇਵਾ ਕਰਨ ਦਾ, ਨਸ਼ੇ ਨੂੰ ਆਪਾਂ ਠੱਲ੍ਹ ਪਾ ਸਕੀਏ, ਭਰੂਣ ਹੱਤਿਆ ਨੂੰ ਆਪਾਂ ਠੱਲ੍ਹ ਪਾ ਸਕੀਏ ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਏਅਰਪੋਰਟ ਆਪਾਂ ਅੰਤਰਰਾਸ਼ਟਰੀ ਏਅਰਪੋਰਟ ਬਣਾ ਸਕੀਏ। ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਬੇਨਤੀ ਇਹ ਵੀ ਕਰਦਾ ਹੈਗਾ ਕਿ ਜਿਹੜਾ ਨਾ ਪਾਕਿਸਤਾਨ ਨੂੰ ਰਸਤਾ ਜਿਹੜਾ ਬੰਦ ਆ, ਉਹ ਵੀ ਖੁਲ੍ਹਾਉਣ ਦੀ ਮੈਂ ਕੋਸ਼ਿਸ਼ ਕਰਾਂਗਾ, ਜੇ ਤੁਸੀਂ ਮੈਨੂੰ ਮੌਕਾ ਦਿਓਗੇ। ਤੇ ਜਿਹੜਾ ਸਾਡਾ ਵਪਾਰ ਹੈ, ਇਹ ਵੀ ਬੰਦ ਹੋ ਚੁੱਕਿਆ ਹੈਗਾ ਔਰ ਨੌਜਵਾਨੀ ਹੈ ਜਿਹੜੀ, ਬੱਚੇ ਨੇ ਸਾਡੇ, ਬਿਜ਼ਨਸ ਆ ਜਿਹੜਾ ਉਹ ਠੱਪ ਹੁੰਦਾ ਜਾ ਰਿਹਾ ਹੈ। ਜੇ ਤੁਸੀਂ ਮੈਨੂੰ ਮੌਕਾ ਦਿਓਗੇ ਪਾਰਲੀਮੈਂਟ ਵਿੱਚ ਜਾਣ ਦਾ, ਔਰ ਮੈਂ ਇਸ ਵਿਸ਼ੇ ਤੇ ਵੀ ਗੱਲ ਕਰ ਸਕੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਹੁਕਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ੍ਰੀ ਰਾਮ, ਜੈ ਮਾਤਾ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਅਸਲਾਮ ਅਲੈਕੁਮ, ਜੈ ਮਸੀਹ ਕੀ। ਅੱਜ ਬਹੁਤ ਹੀ ਖਾਸ ਦਿਨ ਹੈ ਕਿ ਅਸੀਂ ਬਾਬਾ ਜਸਵੀਰ ਸਿੰਘ, ਜੋ ਕਿ ਪਿੱਪਲ ਮਾਜਰਾ ਤੋਂ ਅਨੰਦਪੁਰ ਸਾਹਿਬ ਮੈਂਬਰ ਪਾਰਲੀਮੈਂਟ ਹਲਕੇ ਤੋਂ ਸੰਤ ਸਮਾਜ ਵੱਲੋਂ ਉਮੀਦਵਾਰ ਹਨ, ਅਸੀਂ ਉਹਨਾਂ ਦੇ ਹੱਕ ਵਿੱਚ ਅੱਜ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨ ਲਈ ਆਏ ਹਾਂ। ਮੈਂ ਪ੍ਰੋਫੈਸਰ ਸੁਖਵਿੰਦਰ ਸਿੰਘ ਸਾਗਰ, ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਅੱਜ ਖਾਲਸੇ ਦੀ ਧਰਤੀ ਉੱਪਰ ਆ ਕੇ ਸਾਨੂੰ ਜਿਹੜਾ ਹੈ ਉਹ ਸਜਦਾ ਸਲਾਮ ਕਰਨ ਦਾ ਜਿਹੜਾ ਇੱਕ ਕਿਸਮ ਦਾ ਮਾਣ ਹਾਸਲ ਹੋਇਆ। ਸ਼੍ਰੀ ਅਨੰਦਪੁਰ ਸਾਹਿਬ, ਜਿਹਦਾ ਪਹਿਲਾ ਨਾਮ ਚੱਕ ਨਾਨਕੀ ਨਗਰ ਸੀ, ਜਿਸ ਨੂੰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ 1665 ਵਿੱਚ ਵਸਾਇਆ। ਉਹਦੇ ਬਾਅਦ ਉਹਨਾਂ ਦੇ ਸਪੁੱਤਰ ਨੇ ਹੀ 1699 ਵਿੱਚ, ਮੇਰੀ ਮੁਰਾਦ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਹੈ, ਉਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਅਤੇ 10 ਸਾਲ ਬਾਅਦ ਉਹਨਾਂ ਨੇ 1699 ਵਿੱਚ ਖਾਲਸਾ ਪੰਥ ਦੀ ਸਾਜਨਾ ਜਿਹੜੀ ਹੈ ਉਹ ਇਸੇ ਧਰਤੀ ਤੇ ਕੀਤੀ। ਮੈਂ ਇਸ ਗੱਲ ਨੂੰ ਸੰਬੋਧਨ ਕਰਦਿਆਂ ਫਖਰ ਮਹਿਸੂਸ ਕਰਦਾ ਕਿ ਸ਼੍ਰੀ ਤਖਤਗੜ੍ਹ ਸਾਹਿਬ, ਜਿਹੜਾ ਕੇਸਗੜ੍ਹ ਸਾਹਿਬ ਇੱਥੇ ਹੈ, ਉਹ ਸਾਡੇ ਪੰਜ ਤਖਤਾਂ ਚੋਂ ਮੁੱਖ ਤਖਤ ਹੈ ਔਰ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਜਿਹੜਾ ਹੈ ਉਹ ਮਾਂ ਦੁਰਗਾ ਦੇ 51 ਜਿਹੜੇ ਸਥਲ ਹਨ, ਉਹਨਾਂ ਚੋਂ ਇੱਕ ਮੰਨਿਆ ਜਾਂਦਾ ਹੈ। ਮੈਂ ਇਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਸਜਦਾ ਸਲਾਮ ਕਰਦੇ ਹੋਏ ਵਾਹਿਗੁਰੂ ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਸੰਤ ਸਮਾਜ ਵੈਲਫੇਅਰ ਪੰਜਾਬ ਜਿਹੜਾ ਹੈ ਬਾਬਾ ਜਸਬੀਰ ਸਿੰਘ ਜੀ ਦੀ ਸਪੋਰਟ ਦੇ ਉੱਪਰ ਪੂਰੀ ਤਰ੍ਹਾਂ ਖੜ੍ਹਾ ਹੈ, ਦਿਨ ਰਾਤ ਇੱਕ ਕਰੇਗਾ। ਇੱਕ ਐਸੀ ਸ਼ਖਸੀਅਤ ਬਾਬਾ ਜਸਵੀਰ ਸਿੰਘ, ਜਿਹੜੇ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਭਾਵੇਂ ਹੋਣ, ਗਰੀਬ ਬੱਚੀਆਂ ਦੀ ਪੜ੍ਹਾਈ ਦਾ ਖਰਚਾ ਹੋਵੇ, ਗਰੀਬ ਆਵਾਮ ਦੇ ਮੈਡੀਕਲ ਦੀਆਂ ਫੈਸਿਲਿਟੀਜ਼ ਦੀ ਗੱਲ ਹੋਵੇ, ਬਾਬਾ ਜਸਵੀਰ ਸਿੰਘ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਦਿਨ ਰਾਤ ਮੈਂ ਸਰਗਰਮ ਰਹਿੰਦੀ ਇਹਨਾਂ ਮਾਮਲਿਆਂ 'ਚ ਦੇਖੀ ਹੈ। ਔਰ ਇਹੀ ਕਾਰਨ ਹੈ ਕਿ ਉਹਨਾਂ ਦੀਆਂ ਇਹਨਾਂ ਚੰਗੀਆਂ ਨੀਤੀਆਂ ਕਰਕੇ ਹੀ ਸੰਤ ਸਮਾਜ ਵੈਲਫੇਅਰ ਪੰਜਾਬ ਜਿਹੜਾ ਹੈ ਉਹ ਉਹਨਾਂ ਦੇ ਸਮਰਥਨ ਵਿੱਚ ਪੂਰੀ ਤਰ੍ਹਾਂ ਉਤਰ ਚੁੱਕਾ ਹੈ। ਜਦ ਪੇਪਰ ਦਾਖਲ ਹੋ ਜਾਣਗੇ ਬਾਬਾ ਜਸਵੀਰ ਸਿੰਘ ਜੀ ਦੇ, ਅਸੀਂ ਸਾਰੇ ਡੋਰ ਟੂ ਡੋਰ ਜਾ ਕੇ ਜਿੰਨੇ ਵੀ ਇਸ ਹਲਕੇ ਦੇ ਮੈਂਬਰ ਪਾਰਲੀਮੈਂਟ ਦੇ ਜਿੰਨੇ ਵੀ ਆਵਾਮ ਹੈ, ਜਿੰਨੇ ਵੋਟਰ ਸਾਹਿਬਾਨ ਹਨ ਮਾਣਯੋਗ, ਉਹਨਾਂ ਸਾਰਿਆਂ ਅੱਗੇ ਬੇਨਤੀ ਕਰਾਂਗੇ ਕਿ ਬਾਬਾ ਜਸਬੀਰ ਸਿੰਘ ਨੂੰ ਜੇ ਆਪਾਂ ਇੱਥੋਂ ਕਾਮਯਾਬ ਕਰਦੇ ਹਾਂ, ਕਿਉਂਕਿ ਬੜੀ ਧਾਰਮਿਕ ਪ੍ਰਵਿਰਤੀ ਦੇ ਤੇ ਨੇਕ ਰੂਹ ਹਨ, ਉਹ ਆਵਾਮ ਦਾ ਭਲਾ ਹਮੇਸ਼ਾ ਚਾਹੁਣ ਵਾਲੇ ਹਨ। ਜਿੰਨੀਆਂ ਸੁੱਖ ਸਹੂਲਤਾਂ ਇਹ ਇਸ ਕਨਸਟੀਚੁਐਂਸੀ 'ਚ ਲਿਆ ਸਕਦੇ ਹਨ, ਸ਼ਾਇਦ ਕੋਈ ਹੋਰ ਨਹੀਂ ਲਿਆ ਸਕਦਾ, ਕਿਉਂਕਿ 543 ਮੈਂਬਰ ਪਾਰਲੀਮੈਂਟ ਜਿਹੜੇ ਹਨ ਉਹ ਚੁਣ ਕੇ ਜਾਣੇ ਹਨ। ਮੈਂ ਗੁਜ਼ਾਰਿਸ਼ ਕਰਾਂਗਾ ਮਾਣਯੋਗ ਚੀਫ ਇਲੈਕਸ਼ਨ ਕਮਿਸ਼ਨਰ ਸ਼੍ਰੀ ਰਾਜੀਵ ਕੁਮਾਰ ਜੀ ਨੂੰ ਕਿ ਜਿਹੜੀ ਵੋਟਿੰਗ ਹੈ ਮਸ਼ੀਨ ਨਾਲ, ਉਹਨੂੰ ਬੰਦ ਕੀਤਾ ਜਾਵੇ।
ਔਰ ਬੈਲਟ ਪੇਪਰ ਜਿਹੜਾ ਹੈ, ਉਹਨੂੰ ਜੇ ਅਸੀਂ ਅੱਗੇ ਲਿਆਵਾਂਗੇ ਤਾਂ ਮੇਰਾ ਖਿਆਲ ਜਿਹੜੀ ਕਰਪਸ਼ਨ ਹੁੰਦੀ ਆ ਮਸ਼ੀਨਾਂ 'ਚ, ਉਹਨੂੰ ਅਸੀਂ ਦੂਰ ਕਰਨ 'ਚ ਆਪਣਾ ਵਡਮੁੱਲਾ ਯੋਗਦਾਨ ਪਾਵਾਂਗੇ। ਤੇ ਭਾਰਤ ਦਾ ਲੋਕਤੰਤਰ ਜਿਹੜਾ ਹੈ, ਸਭ ਤੋਂ ਮਜ਼ਬੂਤ ਲੋਕਤੰਤਰ ਦੁਨੀਆ 'ਚ ਮੰਨਿਆ ਜਾਂਦਾ ਹੈ। ਔਰ ਉਸ ਲੋਕਤੰਤਰ ਨੂੰ ਹੋਰ ਬਲ ਦੇਣ ਲਈ ਅਗਰ ਅਸੀਂ ਬੈਲਟ ਪੇਪਰ ਰਾਹੀਂ VOTING ਦਾ ਸਿਲਸਿਲਾ ਚਲਾਈਏ ਤੇ ਉਹ ਜ਼ਿਆਦਾ ਲਾਹੇਵੰਦ ਸਿੱਧ ਹੋਵੇਗਾ। ਔਰ ਬਾਬਾ ਜਸਬੀਰ ਸਿੰਘ ਵਰਗੇ ਕੈਂਡੀਡੇਟ ਜਿਹੜੇ ਹਨ, ਉਹ ਨਿਰਪੱਖ ਤੌਰ ਤੇ ਜਿੱਤ ਕੇ ਦੁਨੀਆ ਦੇ ਸਾਹਮਣੇ ਆ ਕੇ ਆਪਣੀ ਕਾਰਕਰਦਗੀ ਜਿਹੜੀ ਉਹ ਸਿੱਧ ਕਰ ਸਕਣਗੇ। ਦੂਸਰੀ ਗੱਲ, ਵੱਖ ਪਾਰਟੀਆਂ, ਖਾਸ ਤੌਰ ਤੇ ਦੋ ਮੁੱਖ ਪਾਰਟੀਆਂ ਜਿਨ੍ਹਾਂ 'ਚ ਕਾਂਗਰਸ ਸ਼ਾਮਲ ਹੈ ਜਾਂ ਬੀਜੇਪੀ ਸ਼ਾਮਲ ਹੈ, ਇਹ ਦੋਨੋਂ ਹੀ ਅਲਾਇੰਸ ਕਰਨ ਵੱਲ ਅੱਗੇ ਵਧ ਰਹੀਆਂ ਹਨ। ਹੁਣ ਤੱਕ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਜਿਹਨੂੰ ਅਸੀਂ ਐਨਡੀਏ ਦਾ ਨਾਮ ਦਿੰਦੇ ਹਾਂ, ਉਹਨੇ ਐਨਡੀਏ ਦੇ ਜਿਹੜੇ ਸਹਿਭਾਗੀ ਹੈ, ਉਹ ਲਗਭਗ 3 ਦਰਜਨ ਤੋਂ ਉੱਪਰ ਪਾਰਟੀਆਂ ਨਾਲ ਉਹਨੇ ਆਪਣਾ ਗੱਠਜੋੜ ਕਰ ਲਿਆ ਹੈ। ਦੂਜੀ ਪਾਰਟੀ, ਜਿਹੜੀ ਵੱਡੀ ਪਾਰਟੀ, ਨੈਸ਼ਨਲ ਪਾਰਟੀ ਕਾਂਗਰਸ ਹੈ, ਉਹ ਪਹਿਲੇ ਕਿਉਂਕਿ ਯੂਪੀਏ ਦੇ ਨਾਂ ਨਾਲ ਪ੍ਰਸਿੱਧ ਸੀ, ਹੁਣ ਉਹਨੇ ਆਪਣਾ ਨਾਮ ਬਦਲ ਕੇ ਇੰਡੀਆ ਰੱਖ ਲਿਆ ਹੈ। ਔਰ ਇੰਡੀਆ ਨੇ ਆਮ ਆਦਮੀ ਪਾਰਟੀ ਸਮੇਤ ਜਿਹੜਾ ਹੈ ਉਹ 26 ਪਾਰਟੀਆਂ ਦੇ ਨਾਲ ਗੱਠਜੋੜ ਜਿਹੜਾ ਕੀਤਾ ਹੈ। ਔਰ ਅਸੀਂ ਇਹਨਾਂ ਗੱਠਜੋੜਾਂ ਨੂੰ ਕਹਾਂਗੇ ਕਿ ਬਾਬਾ ਜਸਬੀਰ ਸਿੰਘ ਖਾਲਸਾ ਜਿਹੜੇ ਹਨ, ਉਹ ਜੇ ਉਹਨਾਂ ਨਾਲ ਗੱਠਜੋੜ ਕਰਦੇ ਹਨ ਤਾਂ ਅਸੀਂ ਉਹਨਾਂ ਪਾਰਟੀਆਂ ਲਈ ਵੀ ਦਿਨ ਰਾਤ ਇੱਕ ਕਰਾਂਗੇ ਜਿਹੜੇ ਬਾਬਾ ਜਸਬੀਰ ਸਿੰਘ ਜੀ ਦੀ ਚੋਣ ਆਪਣੀ ਪਾਰਟੀ ਵੱਲੋਂ ਕਰਨਗੇ। ਉਹਦੇ ਲਈ ਅਸੀਂ ਸਾਰੇ ਮਿਲ ਕੇ ਜਿਹੜਾ ਹੈ ਉਹ ਤਨ ਮਨ ਧਨ ਦੇ ਨਾਲ ਸੇਵਾ ਜਿਹੜੀ ਹੈ ਇਸ ਸੀਟ ਤੋਂ ਵੀ ਕਰਾਂਗੇ, ਬਾਕੀ ਸੀਟਾਂ ਤੋਂ ਵੀ ਕਰਾਂਗੇ। ਉਸ ਤੋਂ ਅਗਲੀ ਗੱਲ, ਪੰਜਾਬ ਹਿੰਦੁਸਤਾਨ ਦੀ ਵਾਹਿਦ ਇੱਕ ਐਸੀ ਸਟੇਟ ਹੈ ਜਿੱਥੇ ਅਜੇ ਤੱਕ ਅਲਾਇੰਸ ਕਿਸੇ ਪਾਰਟੀ ਨੇ ਕਿਸੇ ਨਾਲ ਨਹੀਂ ਕੀਤਾ। ਉਹਦਾ ਮੁੱਖ ਕਾਰਨ ਜਿਹੜਾ ਮੈਂ ਸਮਝਦਾ ਕਿ ਜਿੰਨੇ ਵੀ ਇਹਨਾਂ ਪਾਰਟੀਆਂ ਦੇ ਮਾਣਯੋਗ ਪ੍ਰਧਾਨ ਸਾਹਿਬਾਨ ਹਨ, ਉਹਨਾਂ ਨੂੰ ਇੱਕ ਗੱਲ ਦਾ ਤੋਖਲਾ ਖਦਸ਼ਾ ਜਿਹੜਾ ਹੈ ਉਹ ਸਤਾਉਣ ਲੱਗ ਪਿਆ ਕਿ ਜੇਕਰ ਉਹਨਾਂ ਨੇ ਕਿਸੇ ਪਾਰਟੀ ਨਾਲ ਅਲਾਇੰਸ ਕਰ ਲਿਆ ਤਾਂ ਉਹਨਾਂ ਦਾ ਜਿਹੜਾ ਸਥਾਈ ਵੋਟ ਹੈ ਕਿਤੇ ਉਹ ਨਾ ਉਹਨਾਂ ਦੇ ਹੱਥੋਂ ਖੁੱਸ ਜਾਏ। ਇਸ ਡਰ ਦੇ ਖੁਣੋਂ ਉਹਨਾਂ ਨੇ ਪੰਜਾਬ ਦੀ ਸਿਆਸਤ ਜਿਹੜੀ ਹੈ ਉਹਨੂੰ ਬਾਕੀ ਹਿੰਦੁਸਤਾਨ ਦੀ ਸਿਆਸਤ ਨਾਲੋਂ ਨਿਵੇਕਲਾ ਤੇ ਵੱਖਰਾ ਜਿਹੜਾ ਹੈ ਉਹ ਸਿੱਧ ਕਰ ਦਿੱਤਾ ਹੈ। ਜ਼ਿਆਦਾ ਨਾ ਕਹਿੰਦਾ ਹੋਇਆ, ਇੱਕ ਵਾਰ ਫੇਰ ਜਿਹੜਾ ਹਿੰਦੁਸਤਾਨ ਦਾ ਚੌਥਾ ਥੰਮ੍ਹ ਲੋਕਤੰਤਰ ਦਾ ਹੈ, ਉਹ ਮੀਡੀਆ ਹੈ। ਮੀਡੀਆ ਜਿਹਦੇ ਵਿੱਚ ਇਲੈਕਟ੍ਰੋਨਿਕ ਮੀਡੀਆ ਵੀ ਹੈ, ਪੇਪਰ ਮੀਡੀਆ ਵੀ ਹੈ। ਮੈਂ ਮੀਡੀਆ ਦੇ ਆਪਣੇ ਸਾਰੇ ਹੀ ਤਮਾਮ ਦੋਸਤਾਂ ਨੂੰ, ਹਿੰਦੁਸਤਾਨ ਦੇ ਜਿੰਨੇ ਹਨ, ਕਿਉਂਕਿ ਉਹ ਲੋਕਤੰਤਰ ਦਾ ਚੌਥਾ ਥੰਮ੍ਹ ਹੋਣ ਕਰਕੇ ਉਹਨਾਂ ਨੂੰ ਇੱਕੋ ਗੁਜ਼ਾਰਿਸ਼ ਹੈ ਕਿ ਪਾਰਟੀਆਂ ਨੂੰ ਬਣਾਉਣ 'ਚ ਤੇ ਪਾਰਟੀਆਂ ਨੂੰ ਢਾਉਣ 'ਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਉਹ ਵੀ ਮੀਡੀਆ ਜਿਹੜਾ ਹੈ ਇਸ ਸੀਟ ਤੋਂ, ਅਨੰਦਪੁਰ ਸਾਹਿਬ ਦੀ ਤੋਂ, ਬਾਬਾ ਜਸਵੀਰ ਸਿੰਘ ਜੀ ਜਿਹੜੇ ਸਾਡੇ ਹਨ ਪਿੱਪਲ ਮਾਜਰੇ ਵਾਲੇ, ਉਹਨਾਂ ਨੂੰ ਜਿਤਾ ਕੇ ਮੀਡੀਆ ਜਿਹੜਾ ਹੈ ਉਹ ਭਰਪੂਰ ਹੰਗਾਰਾ ਪ੍ਰੈਸ ਵਿੱਚ ਬਾਬਾ ਜਸਵੀਰ ਸਿੰਘ ਜੀ ਦੇ ਬਾਰੇ ਦੇਵੇਗਾ ਤੇ ਉਹ ਦਿਨ ਦੂਰ ਨਹੀਂ ਕਿ ਇਸ ਸੀਟ ਤੋਂ ਬਾਬਾ ਜਸਵੀਰ ਸਿੰਘ ਜਿਹੜੇ ਹਨ ਮੈਂਬਰ ਪਾਰਲੀਮੈਂਟ ਬਣ ਕੇ ਸਾਡੀ ਆਵਾਜ਼ ਜਿਹੜੀ ਮੈਂਬਰ ਪਾਰਲੀਮੈਂਟ 'ਚ ਰੋਸ਼ਨ ਕਰਨਗੇ। ਜ਼ਿਆਦਾ ਨਾ ਕਹਿੰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਸਾਡਾ ਸਮਾਜ ਜਕੜਿਆ ਹੋਇਆ। ਹਰੇਕ ਪਾਰਟੀ ਕਹਿੰਦੀ ਹੈ ਸਾਨੂੰ ਮੌਕਾ ਦਿਓ, ਅਸੀਂ ਨਸ਼ੇ ਵਿਕਣੇ ਬੰਦ ਕਰ ਦਾਂਗੇ, ਅਸੀਂ ਕਰਪਸ਼ਨ ਬੰਦ ਕਰ ਦਾਂਗੇ। ਪਰ ਬੰਦੇ ਬਦਲਣ ਨਾਲ ਇਹ ਨਹੀਂ ਬਦਲਣਾ। ਜਿਹੜਾ ਕੰਮ ਕਰਨਾ ਪੈਣਾ ਉਹ ਇਹ ਹੈ ਕਿ ਸਾਨੂੰ ਨਗਦ ਕਰੰਸੀ, ਇਹਨਾਂ ਸਾਰੀਆਂ ਬਿਮਾਰੀਆਂ ਦੀ ਮਾਂ ਨਗਦ ਕਰੰਸੀ ਹੈ। ਨਗਦ ਕਰੰਸੀ ਨੂੰ ਖਤਮ ਕਰਕੇ ਕੈਸ਼ਲੈਸ ਇਕਨੋਮੀ ਉਸਾਰ ਦਿਓ। ਫਿਰ ਚਾਹੇ ਭਗਵੰਤ ਮਾਨ ਰਹੇ, ਚਾਹੇ ਮੈਨੂੰ ਬਿਠਾਲ ਦਿਓ, ਚਾਹੇ ਅਮਰਿੰਦਰ ਨੂੰ ਬਿਠਾਲ ਦਿਓ, ਚੋਰੀ ਤਦ ਹੁੰਦੀ ਹੈ, ਕਰਪਸ਼ਨ ਤਦ ਹੁੰਦੀ ਹੈ, ਇਹ ਨਗਦ ਕਰੰਸੀ ਰਾਹੀਂ ਹੁੰਦੀ ਹੈ। ਨਗਦ ਕਰੰਸੀ ਖਤਮ ਕਰ ਦਿਓ, ਕੈਸ਼ਲੈਸ ਇਕਨੋਮੀ ਬਣਾ ਦਿਓ, ਕੋਈ ਅਫਸਰ ਲੈ ਕੇ ਦਿਖਾਵੇ ਰਿਸ਼ਵਤ। ਅੱਜ ਜੇ ਕਿਸੇ ਸੈਕਟਰੀ ਨੇ, ਕਿਸੇ ਆਈਪੀਐਸ ਨੇ, ਕਿਸੇ ਆਈਏਐਸ ਨੇ, ਕਿਸੇ ਹੋਰ ਅਫਸਰ ਨੇ ਅੱਜ ਕੋਈ ਕਰੋੜ ਰੁਪਈਆ ਲੈਣਾ ਹੈ, ਉਹ ਨੋਟਾਂ ਦੀ ਗੱਡੀਆਂ ਲੈਂਦਾ, ਲਿਆ ਕੇ ਆਪਣੀ ਪੇਟੀ 'ਚ ਰੱਖ ਲੈਂਦਾ, ਅਲਮਾਰੀ 'ਚ ਰੱਖ ਲੈਂਦਾ, ਸਿਰਹਾਣਿਆਂ 'ਚ ਦੇ ਦਿੰਦੇ ਨੇ ਲੋਕ। ਪਰ ਜੇ ਕੈਸ਼ ਹੀ ਨਾ ਹੋਵੇ, ਜੇ ਸਿਰਫ ਕੈਸ਼ਲੈਸ ਇਕਨੋਮੀ ਹੋਵੇ ਔਰ ਅਕਾਊਂਟ ਟੂ ਅਕਾਊਂਟ ਟ੍ਰਾਂਸਫਰ ਹੋਵੇ, ਕੋਈ ਚੋਰੀ ਨਹੀਂ ਕਰ ਸਕੂਗਾ, ਕੋਈ ਕਰਪਸ਼ਨ ਨਹੀਂ ਕਰ ਸਕੂਗਾ, ਕੋਈ ਨਸ਼ਾ ਨਹੀਂ ਵੇਚ ਸਕੂਗਾ। ਔਰ ਕੈਸ਼ਲੈਸ ਇਕਨੋਮੀ ਦਾ ਇੱਕ ਹੋਰ ਫਾਇਦਾ ਵੀ ਹੈ। ਇਸ ਵੇਲੇ ਸਾਡੇ ਦੇਸ਼ ਦੇ ਵਿੱਚ ਖਰਬਾਂ ਰੁਪਏ, ਖਰਬਾਂ ਰੁਪਏ ਚੱਲਣ ਤੋਂ ਬਾਹਰ ਨੇ, ਮਾਰਕੀਟ ਤੋਂ ਬਾਹਰ ਨੇ। ਉਹ ਕਿਸੇ ਦੇ ਅਲਮਾਰੀ 'ਚ ਪਏ ਨੇ, ਕਿਸੇ ਦੇ ਗੱਦਿਆਂ 'ਚ ਪਏ ਨੇ, ਕਿਸੇ ਨੇ ਕਿਤੇ ਲੁਕੋਏ ਹੋਏ ਨੇ। ਜੇ ਕੈਸ਼ ਖਤਮ ਕਰ ਦਈਏ ਤਾਂ ਲੋਕ ਘਰਾਂ 'ਚ ਇਸ ਤਰ੍ਹਾਂ ਕੈਸ਼ ਨਹੀਂ ਰੱਖ ਸਕਣਗੇ, ਉਹਨਾਂ ਨੂੰ ਆਪਣੇ ਅਕਾਊਂਟ 'ਚ ਰੱਖਣਾ ਪਊ। ਉਸ ਅਕਾਊਂਟ ਦੇ ਵਿੱਚ ਰੱਖੇ ਹੋਏ ਪੈਸੇ ਤੇ ਜਿਹੜਾ ਵਿਆਜ ਪਊ, ਉਹਦਾ ਟੈਕਸ ਸਰਕਾਰ ਨੂੰ ਜਾਊ। ਜੇ ਅਸੀਂ ਕੈਸ਼ ਖਤਮ ਕਰ ਦਿੰਦੇ ਹਾਂ, ਕੈਸ਼ਲੈਸ ਇਕਨੋਮੀ ਉਸਾਰ ਦਿੰਦੇ ਹਾਂ, ਇਸ ਵੇਲੇ ਤੁਸੀਂ ਬਾਜ਼ਾਰ 'ਚ ਜਾਓ, ਕੋਈ ਸਮਾਨ ਤੁਸੀਂ ਖਰੀਦਣਾ ਹੈ ਵੱਡਾ, ਪੱਖੇ ਖਰੀਦਣੇ ਨੇ, ਇਲੈਕਟ੍ਰੀਫਿਕੇਸ਼ਨ ਕਰਨੀ ਹੈ, ਟਾਈਲਾਂ ਖਰੀਦਣੀਆਂ ਨੇ, ਪਾਈਪ ਲਾਉਣੇ ਨੇ, ਵੱਡਾ ਸਮਾਨ, ਹੋਰ ਵੱਡੇ। ਸਮੋਸਿਆਂ ਦੀ ਰੇਹੜੀ ਵਾਲਾ ਤਾਂ ਕਹਿੰਦਾ ਜੀ ਮੈਨੂੰ ਤੁਸੀਂ ਇਹਦੇ ਤੇ ਗੂਗਲ ਪੇ ਕਰ ਦਿਓ। ਛੋਟੀਆਂ ਛੋਟੀਆਂ ਰੇਹੜੀਆਂ ਵਾਲੇ ਮਜ਼ਦੂਰ ਲੋਕ ਉਹ ਗੂਗਲ ਪੇ, ਫੋਨ ਪੇ ਲਾਈ ਬੈਠੇ ਨੇ ਵੀ ਸਾਨੂੰ ਪੇਮੈਂਟ ਇਹਦੇ ਤੇ ਦੇ ਦਿਓ, ਕੋਈ ਗੱਲ ਨਹੀਂ। ਪਰ ਜਿੱਡੇ ਵੱਡੇ ਕਾਰੋਬਾਰੀ ਨੇ ਉਹਨਾਂ ਨੂੰ ਕਹੋ ਵੀ ਅਸੀਂ ਤੁਹਾਡਾ ਅਕਾਊਂਟ 'ਚ ਪੈਸੇ ਦੇਣੇ ਆ, ਤੁਹਾਨੂੰ ਚੈੱਕ ਦਿੰਦੇ ਆ ਜਾਂ ਇਸ ਤਰ੍ਹਾਂ, ਨਹੀਂ ਜੀ, ਕੈਸ਼ ਦਿਓ। ਕਿਉਂ ਕੈਸ਼ ਦਿਓ? ਕਿਉਂਕਿ ਉਹਨਾਂ ਨੇ ਟੈਕਸ ਚੋਰੀ ਕਰਨਾ ਹੈ। ਜੇ ਉਹ ਅਕਾਊਂਟ 'ਚ ਪੇਮੈਂਟ ਲੈਂਦੇ ਨੇ ਤਾਂ ਟੈਕਸ ਪੇ ਕਰਨਾ ਪਊ। ਖਰਬਾਂ ਰੁਪਏ ਟੈਕਸ ਚੋਰੀ ਹੋ ਰਹੇ ਨੇ। ਜੇ ਟੈਕਸ ਚੋਰੀ ਬੰਦ ਕਰ ਦਈਏ ਤਾਂ ਸਰਕਾਰ ਦੀ ਇੰਨੀ ਆਮਦਨ ਹੋ ਜੂ, ਸਰਕਾਰ ਨੂੰ ਤਾਂ ਸਮਝ ਨਹੀਂ ਪੈਣਾ ਇਹ ਪੈਸਾ ਖਰਚੀਏ ਕਿੱਥੇ।
ਆਪਣੀ ਪਾਰਟੀ ਦਾ ਵਿਜ਼ਨ ਕੀ ਹੋਏਗਾ?
ਇੱਕ ਕੈਸ਼ਲੈਸ ਇਕਨੋਮੀ, ਦੂਜਾ, ਅਸੀਂ ਜਿਹੜਾ ਹੁਣ ਸਿਸਟਮ ਹੈ, ਇਹਦੇ 'ਚ ਫੈਸਲੇ ਲੈਣ ਦਾ ਜਿਹੜਾ ਪ੍ਰਬੰਧ ਹੈ, ਇਹ ਅਸੀਂ 5 ਸਾਲ 'ਚ ਇੱਕ ਵਾਰੀ ਆਪਣੇ ਨੁਮਾਇੰਦੇ ਚੁਣਦੇ ਹਾਂ। ਉਹ ਤੋਂ ਬਾਅਦ ਉਹ ਮੰਤਰੀ ਮੰਡਲ ਬਣਦਾ ਹੈ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਦੇ ਨੇ, ਫਿਰ 5 ਸਾਲ ਉਹੀ ਫੈਸਲੇ ਕਰਦੇ ਨੇ। ਅਸੀਂ ਫੈਸਲੇ ਲੈਣ ਦੀ ਪ੍ਰਕਿਰਿਆ ਦੇ ਵਿੱਚ ਇਹ ਸ਼ਾਮਲ ਕਰਾਂਗੇ ਸੰਵਿਧਾਨ ਦੇ ਵਿੱਚ ਵੀ ਜਦੋਂ ਵੀ ਕੋਈ ਵੱਡਾ ਫੈਸਲਾ ਕਰਨਾ ਹੈ, ਹਥਿਆਰ ਖਰੀਦਣੇ ਨੇ, ਹਥਿਆਰ ਕਮਿਸ਼ਨ ਵਾਸਤੇ ਹਥਿਆਰ ਖਰੀਦਣ ਦੇ ਖਰਬਾਂ ਰੁਪਏ ਦੇ, ਵੱਡਾ ਕੋਈ ਫੈਸਲਾ ਕਰਨਾ ਜਿੱਥੇ ਸਮਾਜ ਦੇ ਵਿੱਚ ਵੰਡ ਪੈਗੀ, ਜਿੱਥੇ ਆਪੋਜੀਸ਼ਨ ਵਿਰੋਧ ਕਰ ਰਹੀ ਹੈ, ਉੱਥੇ ਫੈਸਲਾ ਲੈਣ ਤੋਂ ਪਹਿਲਾਂ ਰੈਫਰੈਂਡਮ, ਪੂਰੇ ਦੇਸ਼ ਦੇ ਵਿੱਚ ਰੈਫਰੈਂਡਮ ਕਰਾ ਕੇ ਰੈਫਰੈਂਡਮ ਰਾਹੀਂ ਫੈਸਲਾ ਲਿਆ ਜਾਵੇ ਜਨਤਾ ਕੋਲੋਂ, ਉਹ ਫੈਸਲਾ ਲਾਗੂ ਕੀਤਾ ਜਾਵੇ। ਇਹ ਨਹੀਂ ਹੈ ਵੀ ਪ੍ਰਧਾਨ ਮੰਤਰੀ ਜਿੱਦ ਕਰਕੇ ਬਹਿ ਗਿਆ ਜਾਂ ਮੰਤਰੀ ਮੰਡਲ ਨੇ ਥੋੜ੍ਹੇ ਜਿਹੇ ਮੁੱਠੀ ਭਰ ਲੋਕਾਂ ਨੇ ਫੈਸਲਾ ਕਰ ਲਿਆ, ਉਹ ਨਹੀਂ।
ਤੁਸੀਂ ਪੰਜਾਬ 'ਚ ਇਕੱਲੀ ਇਲੈਕਸ਼ਨ ਲੜੋਗੇ ਕਿ ਪੂਰੇ ਦੇਸ਼ 'ਚ ਲੜੋਗੇ ਆਪਣੀ ਪਾਰਟੀ?
ਨਹੀਂ, ਅਸੀਂ ਆਲ ਇੰਡੀਆ ਮਤਲਬ ਲੈਵਲ 'ਤੇ ਕਰ ਰਹੇ ਹਾਂ।
ਕਿੰਨੀਆਂ ਸੀਟਾਂ 'ਤੇ ਇਲੈਕਸ਼ਨ ਲੜੋਗੇ ਜੀ?
ਔਰ ਅਜੇ ਐਗਜੈਕਟ ਫਿਗਰ ਤਾਂ ਨਹੀਂ ਆਈ ਸਾਨੂੰ। ਆਲ ਇੰਡੀਆ ਲੈਵਲ 'ਤੇ ਬਾਮਨ ਮੇਸ਼ਰਾਮ ਨੇ, ਬਾਮਸੇਫ ਦੇ ਆਗੂ ਨੇ, ਉਹ ਲੀਡ ਕਰ ਰਹੇ ਨੇ, ਉਹ ਅਗਵਾਈ ਦੇ ਰਹੇ ਨੇ ਉਸ।
ਅਤੇ ਪੰਜਾਬ ਦੀਆਂ 13 ਸੀਟਾਂ, 13 'ਤੇ ਲੜੋਗੇ?
ਪੰਜਾਬ ਦੀਆਂ 13 ਤੇ ਚੰਡੀਗੜ੍ਹ ਸਮੇਤ 14।
14 ਲੜੋਗੇ।
ਹਾਂ, ਮੈਂ ਲੈਫਟ ਮੂਵਮੈਂਟ 'ਚ ਰਿਹਾ, ਕਮਿਊਨਿਸਟਾਂ ਵੱਲੋਂ ਮਤਲਬ ਕੰਪੇਨ ਕਰਦਾ ਰਿਹਾ। ਸਾਡੇ ਕਰਨੈਲ ਸਿੰਘ ਉਗਰਾਹਾਂ ਜੀ ਨੇ, ਇਹ ਵੀ ਰੈਵੋਲੂਸ਼ਨਰੀ ਸੋਸ਼ਲਿਸਟ ਪਾਰਟੀ ਦੇ ਨੇ।
ਅਤੇ ਅਨੰਦਪੁਰ ਸਾਹਿਬ ਵਿਧਾਨ ਸਭਾ ਤੋਂ ਤੁਸੀਂ ਕਿਹੜੇ ਉਮੀਦਵਾਰ ਹੋ?
ਅਨੰਦਪੁਰ ਪਾਰਲੀਮੈਂਟ।
Parliament, sorry.
Parliament ਤੋਂ ਜਸਵੀਰ ਸਿੰਘ ਖਾਲਸਾ ਜੀ ਨੇ, ਇਹ ਸਾਡੇ ਉਮੀਦਵਾਰ ਹੋਣਗੇ।
ਅੱਛਾ ਜੀ।
ਤੇ ਅਨੰਦਪੁਰ ਲਈ ਅਸੀਂ ਸੰਖੇਪ ਇੱਕ ਮੈਂ ਇੰਟਰੋਡਿਊਸ ਕਰਨਾ ਚਾਹੁੰਦਾ ਵੀ ਅਨੰਦਪੁਰ ਸਿੱਖ ਇਤਿਹਾਸ ਦਾ ਬਹੁਤ ਇੰਪੋਰਟੈਂਟ ਸੈਂਟਰ ਹੈ। ਅਨੰਦਪੁਰ ਲਈ ਅਸੀਂ ਸਪੈਸ਼ਲ ਜਿਹੜਾ ਕੰਮ ਕਰਾਂਗੇ ਉਹ ਹੈ ਵੀ ਇੱਥੇ ਇੰਟਰਨੈਸ਼ਨਲ ਏਅਰਪੋਰਟ ਅਸੀਂ ਬਣਾਵਾਂਗੇ। ਇਸ ਸੈਂਟਰ ਨੂੰ ਇੰਟਰਨੈਸ਼ਨਲ ਲੈਵਲ 'ਤੇ ਦਰਸ਼ਕਾਂ ਦੇ ਆਉਣ ਦਾ ਪੂਰਾ ਇਨਫਰਾਸਟਰਕਚਰ ਉਸਾਰਾਂਗੇ ਤਾਂ ਕਿ ਦੁਨੀਆ ਭਰ ਤੋਂ, ਖਾਲਸਾ ਪੰਥ ਦੀ ਜਨਮ ਭੂਮੀ ਹੈ, ਇੱਕ ਵੱਖਰਾ ਦ੍ਰਿਸ਼ਟੀਕੋਣ ਸਮਾਜ ਨੂੰ ਅਸੀਂ ਦਿੱਤਾ, ਇੱਥੋਂ ਦੁਨੀਆ ਭਰ ਦੇ ਲੋਕ ਆਉਣ, ਉਹਦੇ ਲਈ ਸਾਰੀਆਂ ਸਹੂਲਤਾਂ, ਵਧੀਆ ਰੇਲਵੇ, ਏਅਰਪੋਰਟ, ਇਹ ਸਭ ਅਸੀਂ ਉਸਾਰਾਂਗੇ।
ਜੀ ਭਾਈ ਸਾਹਿਬ ਜੀ, ਅੱਜ ਆਪਾਂ ਪ੍ਰੈਸ ਕਾਨਫਰੰਸ ਕਰਨ ਆਏ ਹਾਂ, ਕੀ ਮਕਸਦ ਆਪਣਾ?
ਮੈਂ ਹਰਬੰਸ ਮੰਗਟ, ਪੰਜਾਬ ਸੋਸ਼ਲਿਸਟ ਅਲਾਇੰਸ ਦਾ ਪੰਜਾਬ ਦਾ ਪ੍ਰਧਾਨ ਹੈ। ਪੰਜਾਬ ਸੋਸ਼ਲਿਸਟ ਅਲਾਇੰਸ ਛੋਟੀਆਂ ਛੋਟੀਆਂ ਰਾਜਨੀਤਿਕ ਜਥੇਬੰਦੀਆਂ ਦਾ ਮਿਲ ਕੇ ਬਣਾਇਆ ਹੋਇਆ ਇੱਕ ਅਲਾਇੰਸ ਹੈ। ਇਹਦੇ 'ਚ ਰੈਵੋਲੂਸ਼ਨਰੀ ਸੋਸ਼ਲਿਸਟ ਪਾਰਟੀ ਹੈ, ਬਹੁਜਨ ਮੁਕਤੀ ਪਾਰਟੀ ਹੈ, ਮਜ਼ਦੂਰ ਮੁਕਤੀ ਮੋਰਚਾ ਹੈ, ਲੇਬਰ ਪਾਰਟੀ ਹੈ। ਇਸ ਤਰ੍ਹਾਂ ਦੀਆਂ ਕੋਈ 13-14 ਛੋਟੀਆਂ ਜਥੇਬੰਦੀਆਂ ਮਿਲ ਕੇ ਅਸੀਂ ਇੱਕ ਅਲਾਇੰਸ ਬਣਾਇਆ।
ਸਾਡਾ ਰਾਜਨੀਤੀ 'ਚ ਆਉਣ ਦਾ ਮੰਤਵ, ਇਸ ਮੰਚ 'ਤੇ ਉਤਰਨ ਦਾ ਸਾਡਾ ਮੰਤਵ ਇਹ ਹੈ ਕਿ ਹੁਣ ਤੱਕ ਜਿਹੜੀਆਂ ਸਰਕਾਰਾਂ ਬਣਦੀਆਂ ਰਹੀਆਂ, ਸਾਡੀ ਪਾਰਲੀਮੈਂਟ ਆਫ ਡੈਮੋਕ੍ਰੇਸੀ ਜਿਹਦੇ ਰਾਹੀਂ ਸਾਡੀਆਂ ਸਰਕਾਰਾਂ ਚੁਣੀਆਂ ਜਾਂਦੀਆਂ ਨੇ, ਇਹਦੀ ਨੀਂਹ ਅੰਗਰੇਜ਼ਾਂ ਦੇ ਰਾਜ ਵਿੱਚ ਰੱਖੀ ਗਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਸਰਕਾਰਾਂ ਬਣੀਆਂ, ਕਿੰਨੇ ਚਿਹਰੇ ਬਦਲੇ। ਸਿਰਫ ਚਿਹਰੇ ਬਦਲਦੇ ਨੇ। ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਸ਼ਾਸਤਰੀ ਜੀ ਆ ਗਏ, ਇੰਦਰਾ ਗਾਂਧੀ ਆ ਗਈ, ਅਤੇ ਉਸ ਤੋਂ ਬਾਅਦ ਫਿਰ ਤੁਹਾਡਾ BJP ਦਾ ਆ ਗਿਆ, ਵਾਜਪਾਈ ਜੀ ਆ ਗਏ, ਮੋਦੀ ਆ ਗਏ। ਸਟੇਟਾਂ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ ਕਿਸੇ ਸਮੇਂ ਪਹਿਲਾਂ ਸਾਡੇ ਕੈਰੋਂ ਜੀ ਰਹੇ, ਪ੍ਰਕਾਸ਼ ਸਿੰਘ ਬਾਦਲ ਰਹੇ, ਅਮਰਿੰਦਰ ਸਿੰਘ ਰਹੇ, ਹੁਣ ਭਗਵੰਤ ਸਿੰਘ ਮਾਨ ਨੇ। ਇਹ ਚੋਣਾਂ ਦੇ ਵਿੱਚ ਚਿਹਰੇ ਬਦਲਦੇ ਨੇ, ਨੀਤੀਆਂ ਨਹੀਂ ਬਦਲਦੀਆਂ। ਜਿਹੜਾ ਸਿਸਟਮ ਹੈ ਉਹ ਨਹੀਂ ਬਦਲਦਾ, ਬੰਦੇ ਬਦਲ ਜਾਂਦੇ ਨੇ। ਸਾਡਾ ਇਸ ਰਾਜਨੀਤਿਕ ਲੜਾਈ 'ਚ ਉਤਰਨ ਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਚਿਹਰੇ ਬਦਲਣ ਦਾ ਡਰਾਮਾ ਨਹੀਂ ਕਰਨਾ। ਅਸੀਂ ਇਸ ਰਾਜ ਦੀਆਂ, ਚਾਹੇ ਉਹ ਸਟੇਟ ਹੈ ਚਾਹੇ ਸੈਂਟਰ ਹੈ, ਨੀਤੀਆਂ ਬਦਲਣੀਆਂ ਨੇ, ਪ੍ਰੋਗਰਾਮ ਬਦਲਣਾ, ਬੁਨਿਆਦ ਬਦਲਣੀ ਹੈ, ਢਾਂਚਾ ਬਦਲਣਾ। ਕਿਉਂਕਿ ਸਾਡੀ ਸਮਝ ਹੈ ਕਿ ਇਹ ਢਾਂਚਾ, ਇਹ ਨੀਤੀਆਂ ਕਿਰਤ ਕਰਨ ਵਾਲੇ ਲੋਕਾਂ ਦੇ ਖਿਲਾਫ ਨੇ। ਇਹਨਾਂ ਨੀਤੀਆਂ 'ਤੇ ਚੱਲਦਿਆਂ, ਇਸ ਢਾਂਚੇ 'ਤੇ ਚੱਲਦਿਆਂ ਜਿਹੜੇ ਵਿਹਲੜ ਨੇ, ਦੂਜਿਆਂ ਦੀ ਕਿਰਤ 'ਤੇ ਪਲਣ ਵਾਲੇ ਨੇ, ਮਲਕ ਭਾਗੋ ਨੇ, ਉਹ ਤਾਕਤਵਰ ਹੋਈ ਜਾਂਦੇ ਨੇ, ਧਨਾਢ ਹੋਈ ਜਾਂਦੇ ਨੇ, ਔਰ ਜਿਹੜੇ ਕਿਰਤ ਕਰਨ ਵਾਲੇ ਨੇ, ਭਾਈ ਲਾਲੋ ਨੇ, ਉਹ ਭੁੱਖਮਰੀ ਦੀ ਜ਼ਿੰਦਗੀ ਜਿਉ ਰਹੇ ਨੇ। ਅਸੀਂ ਇਹ ਸਿਸਟਮ ਬਦਲਣਾ, ਅਸੀਂ ਇੱਕ ਐਸਾ ਸਿਸਟਮ ਉਸਾਰਨਾ ਜਿਹਦੇ 'ਚ ਕਿਰਤ ਕਰਨ ਵਾਲਿਆਂ ਦੀ, ਭਾਈ ਲਾਲੋਆਂ ਦੀ ਸਰਦਾਰੀ ਹੋਵੇ ਔਰ ਮਲਕ ਭਾਗੋਆਂ ਨੂੰ ਅਸੀਂ ਸੱਤਾ ਤੋਂ ਪਾਸੇ ਹਟਾਉਣਾ। ਔਰ ਇਹਦੇ ਲਈ ਸਾਡਾ ਇੱਕ ਰੋਡ ਮੈਪ ਹੈ ਸਾਡੇ ਕੋਲ। ਇਹ ਨਹੀਂ ਹੈ ਵੀ ਅਸੀਂ ਸਿਰਫ ਗੱਲਾਂ ਹੀ ਕਰਦੇ ਹਾਂ। ਮੈਂ ਤੁਹਾਨੂੰ ਪੂਰਾ ਸਾਡਾ ਜਿਹੜਾ ਭਰਵਾਂ ਮੈਨੀਫੈਸਟੋ ਆ, ਉਹ ਤਾਂ ਬਾਅਦ 'ਚ ਅਸੀਂ ਰਿਲੀਜ਼ ਕਰਾਂਗੇ। ਅੱਜ ਮੈਂ ਤੁਹਾਨੂੰ ਥੋੜ੍ਹਾ ਇੱਕ ਵਿਜ਼ਨ, ਇੱਕ ਝਲਕ ਦਿਖਾਉਣਾ ਵੀ ਅਸੀਂ ਕੀ ਕਰਨਾ ਚਾਹੁੰਦੇ ਹਾਂ, ਸਾਡਾ ਕੀ ਰੋਡ ਮੈਪ ਹੈ। ਜੇ ਤੁਸੀਂ ਅੱਜ ਦੇਖੋ ਤਾਂ ਸਾਡਾ ਸਮਾਜ ਭ੍ਰਿਸ਼ਟਾਚਾਰ, ਚੋਰ ਬਜ਼ਾਰੀ, ਠੱਗੀ ਠੋਰੀ, ਨਸ਼ਿਆਂ ਦੀ ਸਮਗਲਿੰਗ।